ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Charanjit Kitchen ਤੇ। ਮੈਂ ਅੱਜ ਤੁਹਾਡੇ ਲਈ ਲੈ ਕੇ ਆਈ ਹਾਂ ਬਹੁਤ ਹੀ ਜ਼ਿਆਦਾ ਡਿਲੀਸ਼ੀਅਸ ਰੈਸਟੋਰੈਂਟ ਸਟਾਈਲ ਕੜਾਈ ਪਨੀਰ ਦੀ ਰੈਸਪੀ, ਜਿਹਦੇ ਲਈ ਇਹਦਾ ਸੀਕਰਟ ਹੈ ਇਹਦਾ ਮਸਾਲਾ। ਤੇ ਚਲੋ ਆਪਾਂ ਮਸਾਲੇ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਜੇ ਤੁਹਾਨੂੰ ਇਹ ਕੜਾਈ ਪਨੀਰ ਦੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਤੇ ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ। ਇਹ ਮਸਾਲਾ ਲੈ ਲਿਆ, ਇਹਦੇ ਵਿੱਚ ਧਨੀਆ, ਜੀਰਾ, ਕੜੀ ਪੱਤਾ, ਕਾਲੀ ਮਿਰਚ, ਲੌਂਗ, ਇੱਕ ਇਲਾਇਚੀ ਤੇ ਇੱਕ ਟੁਕੜਾ ਦਾਲਚੀਨੀ ਦਾ ਲਿਆ ਛੋਟਾ ਜਿਹਾ। ਇਹਨੂੰ ਆਪਾਂ ਤਵੇ ਤੇ ਰੱਖ ਕੇ ਭੁੰਨ ਲਵਾਂਗੇ। ਇਹਦੇ ਵਿੱਚ ਆਪਾਂ ਇੱਕ ਇਹ ਲਾਲ ਮਿਰਚ ਵੀ ਪਾਵਾਂਗੇ, ਕਸ਼ਮੀਰੀ ਲਾਲ ਮਿਰਚ, ਤੇ ਇਹਦੇ ਨਾਲ ਟੇਸਟ ਹੋਰ ਵੀ ਜ਼ਿਆਦਾ ਵਧੀਆ ਹੋ ਜਾਊਗਾ। 2 ਤੋਂ 3 ਮਿੰਟ ਆਪਾਂ ਤਵੇ ਤੇ ਰੱਖ ਕੇ ਇਸ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਲਵਾਂਗੇ ਕੂੰਡਾ। ਕੂੰਡੇ ਦੇ ਵਿੱਚ ਪਾ ਕੇ ਆਪਾਂ ਇਸ ਮਸਾਲੇ ਨੂੰ ਥੋੜਾ ਜਿਹਾ ਠੰਡਾ ਕਰਕੇ ਉਸ ਤੋਂ ਬਾਅਦ ਇਹਦੇ ਵਿੱਚ ਪਾ ਕੇ ਇਹਨੂੰ ਦਰਦਰਾ ਜਿਹਾ ਪੀਸ ਲਵਾਂਗੇ, ਜਿਹਦੇ ਨਾਲ ਇਹ ਮਸਾਲਾ ਹੋਰ ਵੀ ਵਧੀਆ ਟੇਸਟ ਕਰੂਗਾ। ਤੇ ਆਪਾਂ ਹੁਣ ਕੁੰਡੇ ਦੇ ਨਾਲ ਇਹਨੂੰ ਘੋਟਣੇ ਦੇ ਨਾਲ ਆਪਾਂ ਪੀਸਾਂਗੇ ਮਸਾਲੇ ਨੂੰ। ਤੇ ਇਸ ਤਰ੍ਹਾਂ ਦਰਦਰਾ ਜਿਹਾ ਮਸਾਲੇ ਨੂੰ ਪੀਸਣ ਤੋਂ ਬਾਅਦ ਫਿਰ ਇਹਦਾ ਆਪਾਂ ਤੜਕਾ ਲਗਾਵਾਂਗੇ। ਨਾਲ ਹੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦੇਣਾ, ਤਾਂ ਜੋ ਅਪਲੋਡ ਕਰਦੇ ਹੀ ਵੀਡੀਓ ਜਲਦੀ ਤੋਂ ਜਲਦੀ ਤੁਹਾਡੇ ਕੋਲ ਪਹੁੰਚ ਜਾਵੇ। ਹੁਣ ਆਪਾਂ ਕੜਾਈ ਲਵਾਂਗੇ, ਇਹਦੇ 'ਚ 3 ਤੋਂ 4 ਚਮਚ ਆਪਾਂ ਘਿਓ ਦੇ ਪਾਵਾਂਗੇ, ਧਨੀਆ ਪਾਵਾਂਗੇ, ਧਨੀਆ ਨਹੀਂ ਜੀਰਾ ਤੇ ਹਿੰਗ ਲੈ ਕੇ ਇਹਨੂੰ ਭੁੰਨ ਲਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਲਸਣ ਪਾ ਕੇ ਭੁੰਨ ਲਾਂਗੇ, ਨਾਲ ਹੀ ਥੋੜਾ ਜਿਹਾ ਅਦਰਕ ਲਵਾਂਗੇ ਤੇ ਇਹਨੂੰ 2 ਤੋਂ 3 ਮਿੰਟ ਆਪਾਂ ਭੁੰਨ ਲਾਂਗੇ ਕੜਛੀ ਚਲਾਉਂਦੇ ਹੋਏ। ਤੇ ਹੁਣ ਇਹਦੇ ਵਿੱਚ ਆਪਾਂ ਪਿਆਜ਼ ਕੱਟ ਕੇ ਬਰੀਕ ਕੀਤੇ ਹੋਏ ਚੌਪਰ ਦੇ ਵਿੱਚ, ਉਹ ਵੀ 2 ਤੋਂ 3 ਪਿਆਜ਼ ਭੁੰਨ ਲਾਂਗੇ ਇਹਦੇ ਵਿੱਚ ਪਾ ਕੇ, ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਭੁੰਨ ਕੇ ਇਹਦੇ ਵਿੱਚ ਆਪਾਂ ਮਸਾਲੇ ਪਾਵਾਂਗੇ। ਨਮਕ ਪਾਤਾ ਹੈ, ਥੋੜੀ ਦੇਗੀ ਮਿਰਚ ਪਾਵਾਂਗੇ, ਹਲਦੀ ਪਾਵਾਂਗੇ। ਜਿਹੜਾ ਆਪਾਂ ਮਸਾਲਾ ਪੀਸਿਆ ਸੀ ਕੁੰਡੇ ਦੇ ਵਿੱਚ, ਉਹ 2 ਚਮਚ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਵੀ ਭੁੰਨ ਲਾਂਗੇ। ਇਹ ਸਬਜ਼ੀ ਬਹੁਤ ਹੀ ਵਧੀਆ ਬਣਦੀ, ਟੇਸਟੀ ਬਣਦੀ ਹੈ। ਤੇ ਹੁਣ ਆਪਾਂ ਇਹਦੇ 'ਚ ਇੱਕ ਟਮਾਟਰ ਲੈ ਕੇ ਇਹਦਾ ਪਿਊਰੀ ਬਣਾਇਆ ਸੀ, ਇਹਨੂੰ ਵੀ ਆਪਾਂ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਭੁੰਨ ਲਾਂਗੇ। ਤੇ ਦੂਸਰਾ ਪੈਨ ਲਵਾਂਗੇ, ਇਹਦੇ 'ਚ 2 ਚਮਚ ਆਪਾਂ ਦੇਸੀ ਘਿਓ ਦੇ ਪਾ ਕੇ ਸ਼ਿਮਲਾ ਮਿਰਚ, ਪਿਆਜ਼ ਤੇ ਕੱਟਿਆ ਹੋਇਆ ਪਨੀਰ ਤਿਕੋਣਾ ਚਾਹੇ ਚੌਰਸ ਤੁਸੀਂ ਮਰਜ਼ੀ ਕੱਟ ਸਕਦੇ ਹੋ। ਇਹਦੇ ਵਿੱਚ ਉਹ ਜਿਹੜਾ ਮਸਾਲਾ ਸੀਗਾ ਕੁੰਡੇ ਦੇ ਵਿੱਚ ਪੀਸਿਆ ਹੋਇਆ, ਉਹ ਵੀ ਇਹਦੇ 'ਚ 2 ਚਮਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਭੁੰਨ ਲਵਾਂਗੇ। ਇਹਦੇ ਨਾਲ ਟੇਸਟ ਸਬਜ਼ੀ ਦਾ ਹੋਰ ਵੀ ਜ਼ਿਆਦਾ ਵਧੀਆ ਬਣ ਜੂਗਾ, ਬਿਲਕੁਲ ਰੈਸਟੋਰੈਂਟ ਸਟਾਈਲ ਹੀ ਬਣੂਗਾ। ਜਿਹੜਾ ਆਪਾਂ ਮਸਾਲਾ ਪਹਿਲਾਂ ਤਿਆਰ ਕਰ ਰਹੇ ਸੀ, ਉਹਦੇ ਵਿੱਚ ਇਹਨੂੰ ਪਾ ਕੇ ਚੰਗੀ ਤਰ੍ਹਾਂ ਭੁੰਨ ਲਵਾਂਗੇ। ਥੋੜਾ ਜਿਹਾ ਇਹਦੇ ਵਿੱਚ ਪਾਣੀ ਪਾ ਕੇ 2 ਤੋਂ 3 ਮਿੰਟ ਇਹਨੂੰ ਭੁੰਨ ਕੇ ਚੰਗੀ ਤਰ੍ਹਾਂ ਤਿਆਰ ਕਰ ਲਵਾਂਗੇ। ਇਹਦੇ ਨਾਲ ਟੇਸਟ ਹੋਰ ਵਧੀਆ ਹੋ ਜਾਊ। ਰਿਚਨੈਸ ਵਧਾਉਣ ਲਈ ਆਪਾਂ ਇਹਦੇ ਵਿੱਚ 2 ਤੋਂ 3 ਚਮਚ ਘਰ ਦੀ ਮਲਾਈ ਹੀ ਪਾਵਾਂਗੇ ਤੇ ਚੰਗੀ ਤਰ੍ਹਾਂ ਇਹਨੂੰ ਵੀ ਮਿਕਸ ਕਰ ਲਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਜ਼ਰੂਰ ਘਰ ਦੇ ਵਿੱਚ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਣਾ, ਬਿਲਕੁਲ ਰੈਸਟੋਰੈਂਟ ਸਟਾਈਲ ਹੀ ਬਣੂਗੀ। ਤੇ ਹੁਣ ਆਪਾਂ ਕਸਤੂਰੀ ਮੇਥੀ ਪਾਤੀ ਹੈ ਉੱਪਰ, ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। 2 ਤੋਂ 3 ਮਿੰਟ ਪਕਾ ਲਵਾਂਗੇ। ਬਹੁਤ ਹੀ ਜਲਦੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਵਾਲੀ। ਤੇ ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਇਦਾਂ ਦੀਆਂ ਹੀ ਆਸਾਨ ਵੀਡੀਓ ਦੇ ਨਾਲ। ਧੰਨਵਾਦ ਜੀ।